ਹੋਲੀ ਮਹਲਦੀ ਦੇ ਤਿਉਹਾਰ ਦੀ ਖੁਸ਼ੀ ਵਿੱਚ ਸ਼ੁਰੂ ਹੋਈ ਰੰਗ ਰੋਗਨ ਦੀ ਸੇਵਾ ਅੱਜ ਤੱਕ ਸ਼੍ਰੀ ਕੇਸਗੜ ਸਾਹਿਬ ਵਿਖੇ ਹੋਲੇ ਮਹੱਲੇ ਦੇ ਤਿਉਹਾਰ ਦੀ ਆਮਦ ਦੀ ਖੁਸ਼ੀ ਵਿੱਚ ਰੰਗ ਰੋਗਨ ਦੀ ਸੇਵਾ ਦੀ ਆਰੰਭਤਾ ਹੋਈ। ਇਹ ਸੇਵਾ ਗੁਰੂ ਕੇ ਬਾਗ ਸ਼੍ਰੀ ਅਮਰਿਤਸਰ ਸਾਹਿਬ ਵਾਲੇ ਮਹਾਪੁਰਖ ਬਾਬਾ ਸਤਨਾਮ ਸਿੰਘ ਜੀ ਕਾ ਸੇਵਾ ਵਾਲਿਆਂ ਵੱਲੋਂ ਸ਼ੁਰੂ ਕੀਤੀ ਗਈ। ਇਸ ਮੌਕੇ ਤੇ ਪੰਡਿਤਾਂ ਮਹਾਨ ਸ਼ਖਸੀਅਤਾਂ ਤੇ ਸੰਪਰਦਾਵਾਂ ਦੇ ਮੁਖੀ ਵੀ ਹਾਜ਼ਰ ਸਨ। ਇਸ ਮੌਕੇ ਤੇ ਉੱਥੇ ਦੇ ਚਠੇਦਾਰਾਂ ਨੇ ਕੀ ਕਿਹਾ ਕੀ ਸੁਨੇਹਾ ਦਿੱਤਾ ਤੇ ਕੀ ਸਰਕਾਰ ਨੂੰ ਅਪੀਲ ਕੀਤੀ ਆਓ ਸੁਣਦੇ ਹਾਂ। ਵਾਰੂਗੀ ਦਾ ਖਾਲਸਾ ਵਾਹਿਗੁਰੂ ਪੋਤੇ ਖਾਲਸਾ ਪੰਥ ਦੇ ਜਨਮ ਸਥਾਨ ਤਕਸਦੀ ਕਿਸਕਰ ਸਾਹਿਬ ਵਿਖੇ ਅੱਜ ਰੰਗ ਰੋਗਨ ਦੀ ਜਿਹੜੀ ਸੇਵਾ 하기 ਆ ਭੋਲੇ ਮੰਦਪ ਦਾ ਆਰੰਭ ਕੀਤਾ ਗਿਆ ਹਰਿਖ ਸਾਹਿਬ ਦੀ ਤਰ੍ਹਾਂ ਔਰ ਇਸ ਵਾਰ ਇਹ ਜਿਹੜੀ ਸੇਵਾ 하기 ਆ ਸੰਤ ਬਾਬਾ ਸਤਨਾਮ ਸਿੰਘ ਜੀ ਗੁਰੂ ਕੇ ਬਾਗਵਾਲੇ ਮਹਾਪੁਰਸ਼ਾ ਦੇ ਜਿਹੜੇ ਉਹਨਾਂ ਨੇ ਇਹ ਸੇਵਾ ਲਈ ਆ ਔਰ ਅੱਜ ਸਿੰਘ ਸਾਹਿਬ ਅਗਯਨੀ ਸੰਤਾਨ ਸਿੰਘ ਜੀ ਔਰ ਪੀਲਾ ਨੰਦ ਕਰਤੋ ਸੰਤ ਬਾਬਾ ਸਤਨਾਮ ਸਿੰਘ ਜੀ ਔਰ ਸਾਡੇ ਮੈਨੇਜਰ ਹੈ ਸਰਦਾਰ ਗੋਪਾਲ ਸਿੰਘ ਦੀ ਰੋਡੇ ਸਰਦਾਰ ਹਰਦੇਵ ਸਿੰਘ ਜੀ ਔਰ ਸਮੁੱਚੀਆਂ ਸੰਪਰਦਾਵਾਂ ਸਿੱਖ ਸੰਗਤਾਂ ਦੀ ਹਾਜ਼ਰੀ ਵਿੱਚ ਇਹ ਸੀ ਸ਼ੁਰੂਆਤ ਕੀਤੀ ਗਈ ਆ ਤੇ ਮੈਂ ਸਮੁੱਚੀਆਂ ਸੰਗਤਾਂ ਨੂੰ ਇਸ ਗੱਲ ਦੀ ਵਧਾਈ ਦੇਣਾ ਕਿ ਤੁਸੀਂ ਰਲ ਮਿਲ ਕੇ ਕਰਨ ਬਖਸ਼ ਕਰਨ ਇਹ ਮਹਾਪੁਰਸ਼ਾਂ ਦਾ ਸਿੱਖ ਪੰਥ ਲਈ ਬਹੁਤ ਵੱਡੀ ਦੇਣ ਹੈ ਜਿਨ੍ਹਾਂ ਨੇ ਸਾਡੇ ਕਾਰਕੇ ਵਾਲੇ ਮਹਾਪੁਰਖ ਆ ਉਹ ਜਿਨ੍ਹਾਂ ਨੇ ਸਾਡੇ ਗੁਰੂ ਘਰਾਂ ਦੀ ਸਾਡੀ ਚੱਲ ਰਹੀ ਹੈ ਔਰ ਜਿੰਨਾ ਸੁਧਰੀਕਰਨ ਹੋ ਰਿਹਾ ਹੈ ਮੈਂ ਸਮਝਦਾ ਕਿ ਮਹਾਪੁਰਖ ਜਿਹੜੇ ਨੇ ਆਪਣਾ ਵੱਡਾ ਯੋਗਦਾਨ ਪਾ ਰਹੇ ਨੇ ਸੋ ਗੁਰੂ ਸਾਹਿਬ ਕਿਰਪਾ ਕਰਨ ਹਮੇਸ਼ਾ ਹੀ ਇਹ ਮਹਾਪੁਰਖਾਂ ਦੇ ਸਿਰ ਤੇ ਆਪਣਾ ਮੇਰ ਭਰਾਤ ਰੱਖਣ ਔਰ ਇਸੇ ਤਰ੍ਹਾਂ ਹੀ ਇਹ ਸਿੱਖ ਪੰਥ ਨੂੰ ਆਪਣੀ ਇਸ ਬਾਹਮਾ ਦੇਂਦੇ ਰਹਿਣ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਉਹਾਰ ਹੋਲਾ ਮਹੱਲਾ ਸਮੁੱਚੇ ਹੀ ਖਾਲਸਾ ਪੰਥ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਜੀ ਵਿਖੇ ਬੜੀ ਜਾਹੋ ਜਲਾਲ ਅਤੇ ਚੜ੍ਹਦੀ ਕਲਾ ਦੇ ਨਾਲ 21 ਤੋਂ ਲੈ ਕੇ ਕਰਕੇ 26 ਮਾਰਚ ਤੱਕ ਮਨਾਇਆ ਜਾ ਰਿਹਾ ਹੈ ਅੱਜ ਹੋਲੇ ਮਹੱਲੇ ਦੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਬਾਬਾ ਸਤਨਾਮ ਸਿੰਘ ਜੀ ਕਾਰ ਸੇਵਾ ਗੁਰੂ ਕੇ ਬਾਗ ਵਾਲਿਆਂ ਵੱਲੋਂ ਤਖਤ ਸ੍ਰੀ ਕੇਸਗੜ ਸਾਹਿਬ ਜੀ ਵਿਖੇ ਰੰਗ ਰੋਗਣ ਦੀ ਜਿਹੜੀ ਸੇਵਾ ਹੈ ਉਹ ਆਰੰਭ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਕਿ ਉਹ ਸੜਕਾਂ ਵੱਲ ਖਾਸ ਧਿਆਨ ਦੇਣ ਔਰ ਲੋੜਿੰਦੇ ਪ੍ਰਬੰਧ ਜਿਹੜੇ ਹਨ ਉਹਨਾਂ ਵੱਲ ਵੀ ਧਿਆਨ ਦੇਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖਾਲਸੇ ਦਾ ਕੌਮੀ ਤਿਹਾਰ ਜੋ ਸਮੂਹ ਜੀਆਂ ਸਿੱਖ ਸੰਗਤਾਂ ਬੜੀ ਸ਼ਾਦਾਤੋਂ ਹੰਧਾਮ ਨਾਲ ਮਨਾਉਂਦੀਆਂ ਹਨ ਉਹਲਾ ਮਨਾਇਆ ਸ੍ਰੀ ਰਣਪੁਰ ਸਾਹਿਬ ਜੋ 21 ਤੰਨ 2024 ਤੋਂ ਸ਼ੁਰੂ ਹੋ ਕੇ 26 ਤੰਨ 2024 ਤੱਕ ਮਨਾਇਆ ਜਾਵੇਗਾ ਜਿਸ ਦੀਆਂ ਮੁੱਢਲੀਆਂ ਤਿਆਰੀਆਂ ਦੇ ਸਬੰਧ ਵਿੱਚ ਅੱਜ ਸੰਤ ਮਹਾਂਪੁਰਖ ਬਾਬਾ ਸੁਦਨਾਨ ਸਿੰਘ ਜੀ ਗੁਰੂ ਕਾ ਬਾਗ ਵਾਲੇ ਖਾਰ ਸੇਵਾ ਵਾਲੇ ਮਹਪੁਰਖਾਂ ਵੱਲੋਂ ਤੱਕ ਸ੍ਰੀ ਕੇਸ਼ਗੜ ਸਾਹਿਬ ਦੀ ਸੋਚੀ ਬਿਲਡਿੰਗ ਨੂੰ ਰੰਗ ਰੋਗਨ ਕਰਨ ਦੀ ਸੇਵਾ ਸ਼ੁਰੂ ਕੀਤੀ ਗਈ ਹੈ ਮੈਂ ਸਬੂਚੀਆਂ ਸੰਗਤਾਂ ਦਾ ਸੰਤਾ ਮਹਪੁਰਖਾਂ ਦਾ ਖਾਸ ਕਰਕੇ ਮਾਨਯੋਗ ਪ੍ਰਧਾਨ ਸਾਹਿਬ ਜੀ ਸਰਦਾਰ ਰਜਿੰਦਰ ਸਿੰਘ ਜੀ ਤਾਂ ਮੀ ਸਾਹਿਬ ਸਰਦਾਰ ਜਸਿਹਦਾਰ ਸ੍ਰੀ ਕੇਸ਼ਗੜ ਸਾਹਿਬ ਗਨੀ ਸੁਲਤਾਨ ਸਿੰਘ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਇਹ ਬੜੀ ਬੁਨਿਆਦੀ ਸੇਵਾਵਾਂ ਸ਼ੁਰੂ ਕਰਾ ਕੇ ਆਪਣਾ ਬਹੁਤ ਵੱਡਾ ਜਿਹੜਾ ਯੋਗਦਾਨ ਪਾਇਆ